Is connected.
ਹਾਂਜੀ ਹਾਂਜੀ।
ਠੀਕ ਆ, ਬਸ ਕੋਈ ਨਾ ਯਾਰ, ਸਿਆਣੇ ਬੰਦੇ ਪੂਰੇ।
ਹਾਂ, ਠੀਕ ਹੈ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬੈਠ ਜਾਓ ਪਲੀਜ਼, ਬੈਠੋ।
ਡੀਐਸਪੀ ਸਾਹਿਬ ਹੈੱਡਕੁਆਰਟਰ ਮੋਗਾ, ਸਾਡੇ ਐਸਐਚਓ ਸਾਹਿਬ ਮਾਨਯੋਗ ਸਰਦਾਰ ਗੁਰਮੇਲ ਸਿੰਘ ਜੀ, ਸਮੂਹ ਸਟਾਫ ਬੱਧਨੀ ਕਲਾਂ ਅਤੇ ਸਾਰੇ ਜਿੰਨੇ ਪਤਵੰਤੇ ਸੱਜਣ ਇੱਥੇ ਪਹੁੰਚੇ ਹੈ, ਮੈਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ। ਅੱਜ ਆਪਾਂ ਇੱਕ ਬਹੁਤ ਹੀ ਵਧੀਆ ਮਕਸਦ ਵਾਸਤੇ ਇਕੱਠੇ ਹੋਏ ਹਾਂ। ਕੋਈ ਵੀ ਸਰਕਾਰ ਹੈ, ਉਹ ਕਦੇ ਨਹੀਂ ਚਾਹੁੰਦੀ ਕਿ ਉਹਨਾਂ ਦੇ ਰਾਜ ਬਦਅਮਨੀ ਹੋਵੇ, ਨਸ਼ਾ ਵਿਕੇ, ਲੋਕ ਆਪਸ ਵਿੱਚ ਲੜਨ ਭਿੜਨ। ਤਾਂ ਸਰਕਾਰ ਚਾਹੁੰਦੀ ਹੈ ਕਿ ਲੋਕ ਅਮਨ ਨਾਲ ਰਹਿਣ। ਤਾਂ ਉਹਦੇ ਵਾਸਤੇ ਸਭ ਤੋਂ ਵੱਡੀ ਕੜੀ ਹੁੰਦੀ ਹੈ ਜਨਤਾ। ਜਨਤਾ ਦੇ ਸਹਿਯੋਗ ਤੋਂ ਬਿਨਾਂ ਸਰਕਾਰ ਜਾਂ ਪੁਲਿਸ ਕੁਝ ਨਹੀਂ ਕਰ ਸਕਦੀ। ਸੋ ਸਾਡੇ ਮੁੱਖ ਮੰਤਰੀ ਸਾਹਿਬ ਨੇ ਸਾਡੇ ਡੀਜੀਪੀ ਸਾਹਿਬ ਨੂੰ ਇਹ ਆਰਡਰ ਜਾਰੀ ਕੀਤੇ ਹੈ ਕਿ ਉਹਨਾਂ ਨੇ ਸਾਰੇ ਪੁਲਿਸ ਅਫਸਰ ਸਾਹਿਬਾਨ ਨੂੰ ਇਹ ਹੁਕਮ ਜਾਰੀ ਕੀਤੇ ਹੈ ਕਿ ਤੁਸੀਂ ਜਾ ਕੇ ਜਨਤਾ ਨਾਲ ਸੰਪਰਕ ਕਰੋ, ਤਾਂ ਜੋ ਜਿਹੜੀ ਨਸ਼ਿਆਂ ਦੇ ਵਿਰੁੱਧ ਮੁਹਿੰਮ ਵਿੱਢੀ ਹੈ ਉਹ ਸਫਲ ਹੋ ਸਕੇ। ਅੱਜ ਜਿਹੜਾ ਨਸ਼ਿਆਂ ਦਾ ਕੋਹੜ ਹੈ, ਇਹ ਸਾਡੇ ਸਮਾਜ ਵਾਸਤੇ ਸਭ ਤੋਂ ਵੱਡਾ ਨਾਸੂਰ ਬਣ ਗਿਆ ਤੇ ਉਹ ਸਾਡੇ ਸਮਾਜ ਨੂੰ ਖਾ ਰਿਹਾ ਹੈ। ਜੇ ਅਸੀਂ ਇਸ ਬਿਮਾਰੀ ਨੂੰ ਦੂਰ ਕਰਨਾ ਹੈ ਤਾਂ ਸਾਨੂੰ ਪੁਲਿਸ ਦਾ, ਪ੍ਰਸ਼ਾਸਨ ਦਾ ਸਹਿਯੋਗ ਕਰਨਾ ਪਊਗਾ। ਸੋ ਅੱਜ ਡਿਪਟੀ ਸਾਹਿਬ ਇਸੇ ਮੁਹਿੰਮ ਤਹਿਤ ਸਾਡੇ ਦਰਮਿਆਨ ਪਹੁੰਚੇ ਹੈ। ਅੱਜ ਜਿੰਨੇ ਐਮਸੀ ਸਾਹਿਬਾਨ ਬੈਠੇ ਹੈ, ਹੋਰ ਨਗਰ ਦੇ ਮੋਹਤਬਰ ਸੱਜਣ ਬੈਠੇ ਹੈ, ਮੇਰੇ ਨੌਜਵਾਨ ਵੀਰ ਬੈਠੇ ਹੈ, ਉਹਨਾਂ ਨੂੰ ਇਹ ਸੁਨੇਹਾ ਦੇਣ ਵਾਸਤੇ ਆਏ ਹੈ ਕਿ ਇਹ ਜਿਹੜਾ ਨੁਕਸਾਨ ਹੋ ਰਿਹਾ ਹੈ, ਇਹ ਕਿਸੇ ਇੱਕ ਦਾ ਨਹੀਂ, ਸਾਰੇ ਸਮਾਜ ਦਾ ਨੁਕਸਾਨ ਹੋ ਰਿਹਾ ਹੈ। ਜੇ ਅਸੀਂ ਇਸ ਨੁਕਸਾਨ ਨੂੰ ਹੋਣ ਤੋਂ ਬਚਾਉਣਾ ਹੈ ਤਾਂ ਸਾਨੂੰ ਸਾਰਿਆਂ ਨੂੰ ਇੱਕ ਹੋਣਾ ਪਊਗਾ। ਸੋ ਉਹ ਇਹ ਜਨਤਾ ਦਾ ਸਹਿਯੋਗ ਲੈਣ ਵਾਸਤੇ ਅੱਜ ਅਫਸਰ ਸਾਹਿਬਾਨ ਸਾਡੇ ਦਰਮਿਆਨ ਪਹੁੰਚੇ ਹੈ। ਸਾਡੇ ਇਲਾਕੇ ਦੀ ਇਹ ਖੁਸ਼ਕਿਸਮਤੀ ਹੈ। ਮੈਂ ਅੱਗੇ ਕਈ ਵਾਰੀ ਗੱਲ ਕਰਦਾ ਹੁੰਦਾ, ਸਾਡੇ ਰਵੀ ਜੀ ਉਹਨਾਂ ਨਾਲ, ਐਮਸੀ ਸਾਹਿਬਾਨ ਉਹਨਾਂ ਨਾਲ ਕਈ ਵਾਰੀ ਮਿਲਦੇ ਆ ਤੇ ਕਹਿਣਗੇ ਵੀ ਸਾਡੇ ਇਲਾਕੇ ਦੀ ਖੁਸ਼ਕਿਸਮਤੀ ਹੈ, ਸਾਨੂੰ ਇੰਨੇ ਵਧੀਆ ਐਸਐਚਓ ਸਾਹਿਬ ਮਿਲੇ ਆ। ਜਦੋਂ ਅਸੀਂ ਦੇਖਦੇ ਹਾਂ ਆਪ ਹਰੇਕ ਥਾਂ ਨਾਕਿਆਂ ਤੇ ਖੜੇ ਹੁੰਦੇ ਆ ਤੇ ਕੋਸ਼ਿਸ਼ ਕਰਦੇ ਆ ਕਿ ਮੈਂ ਆਪ ਜਾ ਕੇ ਜਿੱਥੇ ਵੀ ਕਿਤੇ ਮੈਨੂੰ ਕੋਈ ਸੂਹ ਮਿਲਦੀ ਹੈ ਮੈਂ ਰੇਡ ਮਾਰਾਂ, ਤਾਂ ਜੋ ਸਾਡੇ ਜਿਹੜੇ ਨੌਜਵਾਨ ਭਟਕੇ ਹੋਏ ਹੈ ਉਹਨਾਂ ਨੂੰ ਅਸੀਂ ਸਹੀ ਰਾਹ ਤੇ ਲਿਆ ਸਕੀਏ। ਤੇ ਸਾਡੇ ਜਿੰਨੇ ਮੋਹਤਬਰ ਸੱਜਣ ਹੈ, ਸਾਡੇ ਐਮਸੀ ਸਾਹਿਬਾਨ ਹੈ, ਮੈਂਬਰ ਸਾਹਿਬਾਨ ਹੈ, ਸਰਪੰਚ ਹੈ, ਉਹਨਾਂ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਲੋਕਾਂ ਨੂੰ ਸਹੀ ਸੁਨੇਹਾ ਦਈਏ। ਅਸੀਂ ਉਹਨਾਂ ਦੇ ਗਲਤ ਬੰਦਿਆਂ ਦੇ ਮਗਰ ਨਾ ਜਾਈਏ, ਉਹਨਾਂ ਬੰਦਿਆਂ ਦੇ ਮਗਰ ਜਾਈਏ ਜਿਹੜੇ ਸੱਚ ਦੀ ਆਵਾਜ਼ ਉਠਾਉਂਦੇ ਆ, ਤਾਂ ਹੀ ਇਹ ਜਿਹੜੀਆਂ ਬਿਮਾਰੀਆਂ ਦੂਰ ਹੋ ਸਕਦੀਆਂ, ਇਹ ਨਸ਼ਾ ਜਿਹੜਾ ਅਸੀਂ ਸਮਾਜ ਚੋਂ ਦੂਰ ਕਰ ਸਕਦੇ ਹਾਂ। ਸੋ ਅੱਜ ਡਿਪਟੀ ਸਾਹਿਬ ਸਾਡੇ ਦਰਮਿਆਨ ਇਸੇ ਵਾਸਤੇ ਆਏ ਹੈ। ਇਹ ਕਹਿੰਦੇ ਵੀ ਜੇ ਕਿਸੇ ਨੂੰ ਕੋਈ ਤਕਲੀਫ ਹੈ, ਕਿਸੇ ਨੂੰ ਕੋਈ ਪਤਾ ਲੱਗਦਾ ਹੈ ਉਹਦੇ ਆਂਢ ਗੁਆਂਢ ਕੋਈ ਬੰਦਾ ਗਲਤ ਕੰਮ ਕਰਦਾ ਹੈ, ਤਾਂ ਤੁਸੀਂ ਪ੍ਰਸ਼ਾਸਨ ਦਾ ਸਹਿਯੋਗ ਦਿਓ ਤਾਂ ਜੋ ਆਪਾਂ ਆਪਦੇ ਸਮਾਜ ਦਾ ਸੁਧਾਰ ਕਰ ਸਕੀਏ। ਸੋ ਮੈਂ ਹੁਣ ਬੇਨਤੀ ਕਰਾਂਗਾ ਡਿਪਟੀ ਸਾਹਿਬ ਨੂੰ ਕਿ ਉਹ ਜੋ ਸੁਨੇਹਾ ਲੈ ਕੇ ਸਾਡੇ ਦਰਮਿਆਨ ਪਹੁੰਚੇ ਹੈ ਉਹ ਸਾਨੂੰ ਸੁਨੇਹਾ ਦੇਣ ਤੇ ਅਸੀਂ ਇਹਨਾਂ ਨੂੰ ਇਹ ਯਕੀਨ ਦਿਵਾਉਣੇ ਹੈ ਕਿ ਅਸੀਂ ਹਰ ਤਰ੍ਹਾਂ ਨਾਲ ਤੁਹਾਡਾ ਸਹਿਯੋਗ ਕਰਾਂਗੇ ਤਾਂ ਜੋ ਸਾਡਾ ਜਿਹੜਾ ਸਮਾਜ ਹੈ ਉਹਦੇ ਵਿੱਚ ਸ਼ਾਂਤੀ ਹੋ ਸਕੇ, ਸਾਡੇ ਜਿਹੜੇ ਨੌਜਵਾਨ ਹੈ ਉਹ ਸਹੀ ਰਾਹ ਤੇ ਆ ਸਕਣ, ਉਹ ਭਟਕਣ ਨਾ। ਸੋ ਅੱਜ ਆਪਾਂ ਕਾਫੀ ਦੇਰ ਹੁਣ ਇੰਤਜ਼ਾਰ ਕੀਤੀ ਹੈ ਕਿਉਂਕਿ ਹੋਰ ਵੀ ਇਹਨਾਂ ਦੇ ਬਹੁਤ ਰੁਝੇਵੇਂ ਹੁੰਦੇ ਅਫਸਰ ਸਾਹਿਬਾਨ ਦੇ, ਹੋਰ ਵੀ ਕਈ ਥਾਈਂ ਇਹਨਾਂ ਨੇ ਜਾਣਾ ਸੀ। ਸੋ ਅੱਜ ਇਹਨਾਂ ਨੇ ਆਪਣੇ ਨਾਲ ਮੀਟਿੰਗ ਕਰਨ ਵਾਸਤੇ ਆਏ ਹੈ। ਮੈਂ ਇਹਨਾਂ ਨੂੰ ਬੇਨਤੀ ਕਰਾਂਗਾ ਕਿ ਜਿਹੜਾ ਸੁਨੇਹਾ ਕਿ ਮੁੱਖ ਮੰਤਰੀ ਸਾਹਿਬ ਵੱਲੋਂ, ਡੀਜੀਪੀ ਸਾਹਿਬ ਵੱਲੋਂ ਲੈ ਕੇ ਆਏ ਹੈ, ਉਹ ਸਾਨੂੰ ਦੇਣ ਤੇ ਅਸੀਂ ਇਹਨਾਂ ਨੂੰ ਇਹ ਯਕੀਨ ਦਿਵਾਉਣੇ ਹੈ ਕਿ ਅਸੀਂ ਇਹਨਾਂ ਦਾ ਸਹਿਯੋਗ ਕਰਾਂਗੇ।
ਅੱਜ ਬਹੁਤ ਹੀ ਪਵਿੱਤਰ ਸਥਾਨ ਤੇ ਬੈਠੇ ਬੱਧਨੀ ਕਲਾਂ ਦੇ ਸਾਰੇ ਮੌਜਜ਼ ਪਤਵੰਤੇ ਪ੍ਰਧਾਨ ਸਾਹਿਬ ਤੇ ਸਾਰੇ ਐਮਸੀ ਸਾਹਿਬ,
ਮੜੀ ਬਾਤ ਸੈੱਟ ਕਰ ਦੇ ਵੀਰੇ।
ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇਕੱਤਰ ਹੋ ਕੇ ਬੈਠੇ ਹਾਂ ਕਿਸੇ ਮਕਸਦ ਲਈ, ਜੋ ਕਿ ਇੱਕ ਸਰਕਾਰ ਦਾ ਨਹੀਂ, ਇਹ ਆਪਣਾ ਆਪਣਾ ਆਪ ਦਾ ਹੀ ਫਰਜ਼ ਹੈ ਕਿ ਜੋ ਯੂਥ ਹੁੰਦਾ ਹੈ, ਉਹ ਕਿਸੇ ਵੀ ਦੇਸ਼ ਦਾ, ਕਿਸੇ ਪਿੰਡ ਦਾ, ਕਿਸੇ ਸ਼ਹਿਰ ਦਾ, ਕਿਸੇ ਘਰ ਦਾ ਉਹ ਫਿਊਚਰ ਹੁੰਦੇ ਆ, ਜੇ ਉਹਨਾਂ ਨੂੰ ਸਹੀ ਰਸਤੇ, ਸਿੱਧੇ ਰਸਤੇ ਪਾਇਆ ਜਾਵੇ। ਜੋ ਹੁਣ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਯੂਡੀਸੀ ਅਰਬਨ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ, ਜਿਨ੍ਹਾਂ ਵਿੱਚੋਂ ਤੁਸੀਂ ਚੁਣਿੰਦੇ ਕੁਰਸੀਆਂ ਤੇ ਬਿਰਾਜਮਾਨ ਹੋ। ਇਹ ਤੁਹਾਡੇ ਨਾਲ ਅਸੀਂ ਇੱਕ ਇਹ ਸਾਂਝ ਕਰਨ ਆਏ ਹਾਂ ਕਿ ਇੱਕ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਵਿੱਢੀ ਗਈ ਹੈ ਕਿ ਇਹਨੂੰ ਪੰਜਾਬ ਦੇ ਵਿੱਚੋਂ ਨਸ਼ਾ ਖਤਮ ਕੀਤਾ ਜਾ ਸਕੇ। Hello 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 hello. ਐਸੀ ਲਾਹਨਤ ਹੈ ਹਰ ਇੱਕ ਸਮਾਜ ਲਈ, ਜਿੱਥੇ ਵੀ ਜਾਂਦਾ ਇਹ ਬਰਬਾਦੀ ਹੀ ਕਰਦਾ। ਜੋ ਆਪਾਂ ਅੱਜ ਆਪਾਂ ਇੱਥੇ ਰਲ ਕੇ ਬੈਠੇ ਆ, ਜਿਹੜੇ ਯੂਡੀਸੀ ਕਮੇਟੀ ਵਾਲੇ, ਤੁਹਾਡੇ ਥਰੂ, ਤੁਹਾਡੇ ਸਹਿਯੋਗ ਤੋਂ ਬਿਨਾਂ ਪੁਲਿਸ ਵੀ ਕੁਝ ਨਹੀਂ ਕਰ ਸਕਦੀ। ਤੁਸੀਂ ਸਾਡਾ ਸਹਿਯੋਗ ਕਰੋਗੇ, ਸਾਨੂੰ ਦੱਸੋ, ਗੁਪਤ ਤੌਰ ਤੇ ਤੁਹਾਡਾ ਨਾਮ ਵੀ ਗੁਪਤ ਰੱਖਿਆ ਜਾਊਗਾ। ਕਿਸੇ ਜਗ੍ਹਾ ਤੇ ਕੋਈ ਗਲਤ ਕੰਮ ਹੁੰਦਾ, ਕੋਈ ਨਸ਼ਾ ਵਿਕਦਾ ਹੈ, ਕੋਈ ਸਟਰੀਟ ਕ੍ਰਾਈਮ ਹੋਰ ਤਰ੍ਹਾਂ ਹੁੰਦਾ ਹੈ, ਉਸ ਬਾਰੇ ਸਾਨੂੰ ਇਤਲਾਹ ਦਿਓ, ਉਹ ਤੁਹਾਡਾ ਬਿਲਕੁਲ ਤੁਹਾਡਾ ਗੁਪਤ ਰੱਖਿਆ ਜਾਊਗਾ ਨਾਮ। ਇਸੇ ਤਹਿਤ ਇਹ ਤੋਂ ਇਲਾਵਾ ਕੋਈ ਹੋਰ ਸ਼ਹਿਰ ਦੇ ਵਿੱਚ ਜਿੰਨੇ ਵੀ ਕੋਈ ਮਾੜੇ ਕੰਮ ਹੁੰਦੇ ਆ, ਉਹਨਾਂ ਬਾਰੇ ਸਾਨੂੰ ਦੱਸੋ। ਤੁਹਾਡੇ ਸਹਿਯੋਗ ਨਾਲ ਹੀ ਸ਼ਹਿਰ ਦੇ ਵਿੱਚੋਂ, ਪਿੰਡਾਂ ਦੇ ਵਿੱਚੋਂ ਕ੍ਰਾਈਮ ਕੀਤਾ ਖਤਮ ਕੀਤਾ ਜਾ ਸਕਦਾ।
ਜੋ ਜਿਸ ਦੇਸ਼ ਨੇ ਆਪਣਾ ਯੂਥ ਨਹੀਂ ਸਾਂਭਿਆ, ਉਹਦਾ ਹਮੇਸ਼ਾ ਉਹਨਾਂ ਦਾ ਫਿਊਚਰ ਖਤਮ ਹੋ ਜਾਂਦਾ। ਜਿਸ ਕੰਟਰੀ ਨੇ, ਦੇਸ਼ ਨੇ, ਪੰਜਾਬ ਨੇ ਆਪਣਾ ਫਿਊਚਰ ਸਾਂਭ ਲਿਆ, ਯੂਥ ਸਾਂਭ ਲਿਆ, ਉਹ ਹਮੇਸ਼ਾ ਉਹਨਾਂ ਨੇ ਤਰੱਕੀਆਂ ਕੀਤੀਆਂ ਨੇ। ਅੱਜ ਉਸੇ ਮੁਹਿੰਮ ਦੇ ਤਹਿਤ ਅਸੀਂ ਇੱਕ ਇਕੱਤਰ ਹੋ ਕੇ ਇੱਥੇ ਬੈਠੇ ਹਾਂ। ਸਾਡੇ ਸਾਨੂੰ ਸਿਰਫ ਇਸ ਮੀਟਿੰਗ ਦੇ ਜ਼ਰੀਏ ਤੁਹਾਨੂੰ ਇੱਕ ਬੇਨਤੀ ਹੈ ਕਿ ਪੁਲਿਸ ਦਾ ਸਹਿਯੋਗ ਕਰੋ ਕ੍ਰਾਈਮ ਨੂੰ ਕੰਟਰੋਲ ਕਰਨ ਦੇ ਲਈ। ਕ੍ਰਾਈਮ ਕਿਸੇ ਤਰ੍ਹਾਂ ਦਾ ਵੀ ਹੈ, ਸ਼ਹਿਰਾਂ ਦੇ ਵਿੱਚ ਜਿੱਥੇ ਕਿਤੇ ਕੈਮਰੇ ਲੱਗਣ ਵਾਲੇ ਨੇ ਤੇ ਕਿਤੇ ਰਾਤ ਨੂੰ ਕੋਈ ਕ੍ਰਾਈਮ ਹੁੰਦਾ, ਉਹਨਾਂ ਨਾਲ ਕ੍ਰਾਈਮ ਨੂੰ ਠੱਲ੍ਹ ਪਾਉਣ ਲਈ ਸਾਨੂੰ ਸਾਨੂੰ ਤੁਹਾਡੇ ਸਹਿਯੋਗ ਦੀ ਜ਼ਰੂਰਤ ਹੈ। ਕਿਸੇ ਵੀ ਬਾਜ਼ਾਰ ਦੇ ਵਿੱਚ ਦੁਕਾਨਾਂ ਅੱਗੇ ਕਿਤੇ ਕੈਮਰੇ ਲਾਉਣ ਦੀ ਜ਼ਰੂਰਤ ਹੈ, ਐਸਐਚਓ ਸਾਹਿਬ ਕਿਤੇ ਤੁਹਾਨੂੰ ਦੱਸ ਦੇਣਗੇ ਵੀ ਕਿੱਥੇ ਕਿੱਥੇ ਆਪਾਂ ਨੂੰ ਕੈਮਰੇ ਦੀ ਲੋੜ ਹੈ। ਉਸ ਤੋਂ ਇਲਾਵਾ ਕਿਤੇ ਆਪਣੀ ਮਾਰਕੀਟਾਂ ਦੇ ਵਿੱਚ ਕੋਈ ਚੌਕੀਦਾਰ ਰੱਖਣ ਦੀ ਜ਼ਰੂਰਤ ਹੈ, ਉਹ ਵੀ ਸਾਡਾ ਸਹਿਯੋਗ ਕੀਤਾ ਜਾਵੇ, ਕਿਉਂਕਿ ਜਿੰਨੀ ਕੁ ਸਾਡੇ ਕੋਲ ਫੋਰਸ ਹੈ ਉਹਦੇ ਨਾਲ ਅਸੀਂ ਰਾਤ ਨੂੰ ਅਸੀਂ ਪੈਟਰੋਲਿੰਗ ਜ਼ਰੂਰ ਕੱਢਦੇ ਹਾਂ। ਉਹਦੇ ਤੋਂ ਇਲਾਵਾ ਜੇ ਆਪਾਂ ਪਹਿਲਾਂ ਦੇ ਪਿੰਡਾਂ 'ਚ ਖੇਤਰੀ ਪਹਿਰੇ ਲੱਗਦੇ ਸੀ, ਉਹ ਹੁਣ ਬਿਲਕੁਲ ਖਤਮ ਹੋ ਗਏ ਨੇ। ਹੁਣ ਅਸੀਂ ਤੁਹਾਡੇ ਤੋਂ ਇਹੀ ਸਹਿਯੋਗ ਦੀ ਆਸ ਕਰਦੇ ਹਾਂ ਵੀ ਆਪਣੇ ਬਾਜ਼ਾਰਾਂ ਦੇ ਵਿੱਚ, ਮੁਹੱਲਿਆਂ 'ਚ, ਚੌਂਕਾਂ ਦੇ ਵਿੱਚ ਜਿੱਥੇ ਜ਼ਰੂਰਤ ਹੈ ਉੱਥੇ ਕੈਮਰੇ ਤੁਹਾਡੇ ਸਹਿਯੋਗ ਨਾਲ ਲਗਵਾਏ ਜਾਣ ਤੇ ਬਾਜ਼ਾਰਾਂ ਵਿੱਚ, ਮਾਰਕੀਟ ਦੇ ਵਿੱਚ ਚੌਕੀਦਾਰ ਰੱਖੇ ਜਾਣ। ਕੋਈ ਹੋਰ ਕੋਈ ਗੁਪਤ ਸੂਚਨਾ ਹੈਗੀ ਹੈ ਕਿਸੇ ਨਸ਼ੇ ਦੇ ਸੰਬੰਧ ਵਿੱਚ, ਉਹ ਤੁਹਾਨੂੰ ਗੁਪਤ ਤੌਰ ਤੇ ਸਾਨੂੰ ਦੱਸੀ ਜਾਵੇ ਤੇ ਜੋ ਉਹਨੂੰ ਸਾਰੇ ਕ੍ਰਾਈਮ ਨੂੰ ਕੰਟਰੋਲ ਕਰ ਸਕੀਏ। ਹੋਰ ਜ਼ਿਆਦਾ ਕੁਝ ਨਾ ਕਹਿੰਦੇ ਹੋਏ ਤੁਹਾਨੂੰ ਫੇਰ ਦੁਬਾਰਾ ਮੇਰੀ ਇਹ ਐਸਐਸਪੀ ਸਾਹਿਬ ਦੇ ਵੱਲੋਂ ਇਹ ਹੋਏ ਸਾਡੀ ਡਿਊਟੀ ਲਗਾਈ ਗਈ ਹੈ ਕਿ ਪਿੰਡਾਂ 'ਚ, ਸ਼ਹਿਰਾਂ 'ਚ ਜਾ ਕੇ ਪਬਲਿਕ ਕਰਨੀਆਂ ਨੇ। ਉਹ ਇੱਕ ਐਸਐਸਪੀ ਸਾਹਿਬ ਦਾ ਵੱਲੋਂ ਮੈਸੇਜ ਹੈ ਕਿ ਕ੍ਰਾਈਮ ਨੂੰ ਖਤਮ ਕਰਨ ਲਈ ਪੁਲਿਸ ਦਾ ਸਹਿਯੋਗ ਕਰੋ। Thank you.
ਧੰਨਵਾਦ ਡਿਪਟੀ ਸਾਹਿਬ, ਤੁਸੀਂ ਸਾਡੇ ਦਰਮਿਆਨ ਆਏ। ਇੱਕ ਮੈਂ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਇੱਕ ਤਾਂ ਮੈਂ ਪਹਿਲਾਂ ਜਦੋਂ ਸਾਡੇ ਐਸਐਚਓ ਸਾਹਿਬ ਇੱਥੇ ਆਏ ਸੀ ਬੱਧਨੀ, ਇਹਨਾਂ ਨੇ ਸਭ ਤੋਂ ਪਹਿਲਾਂ ਕੰਮ ਕੀਤਾ ਸੀ ਵੀ ਥਾਣੇ ਦੇ ਵਿੱਚ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਸੀ। ਬੜਾ ਵਧੀਆ ਲੱਗਿਆ, ਸਾਰੇ ਇਲਾਕੇ ਦੇ ਲੋਕ ਇਕੱਠੇ ਹੋਏ।
ਉਸ ਤੋਂ ਬਾਅਦ ਇਹ ਜਦੋਂ ਦੇ ਇੱਥੇ ਆਏ ਹੋਏ ਹੈ, ਇਹ ਸਿਰਫ ਇਹੀ ਕੰਮ ਨਹੀਂ ਕਰਦੇ ਵੀ ਕ੍ਰਾਈਮ ਨੂੰ ਕੰਟਰੋਲ ਕਰਨਾ ਹੈ, ਉਸ ਤੋਂ ਬਿਨਾਂ ਵੀ ਸਮਾਜਿਕ ਸੇਵਾ ਦੇ ਵਿੱਚ ਵੀ ਇਹ ਬਹੁਤ ਵੱਧ ਚੜ੍ਹ ਕੇ ਸੇਵਾ ਕਰਦੇ ਹੈ। ਜਿਵੇਂ ਸਕੂਲਾਂ ਦੇ ਵਿੱਚ ਜਾਂਦੇ ਹੈ, ਉੱਥੇ ਨੌਜਵਾਨਾਂ ਨੂੰ ਫਲ ਵੰਡਣੇ, ਉਹਨਾਂ ਨੂੰ ਹੋਰ ਜ਼ਰੂਰਤ ਦੀਆਂ ਚੀਜ਼ਾਂ ਦੇਣੀਆਂ। ਸੋ ਇਹ ਜਿਹੜੇ ਗੁਣ ਆ, ਇਹ ਬਹੁਤ ਘੱਟ ਲੋਕਾਂ ਦੇ ਵਿੱਚ ਹੁੰਦੇ ਆ। ਡਿਪਟੀ ਸਾਹਿਬ, ਮੈਂ ਤੁਹਾਨੂੰ ਇੱਕ ਬੇਨਤੀ ਕਰਦਾ ਹਾਂ ਬਈ ਸਾਨੂੰ ਐਸਐਚਓ ਸਾਹਿਬ ਨੂੰ ਥੋੜ੍ਹਾ ਜਿਹਾ ਲੰਬੇ ਸਮੇਂ ਵਾਸਤੇ ਇੱਥੇ ਦੇ ਦਿਓ। ਮੈਂ ਪਹਿਲਾਂ ਉਦੋਂ ਵੀ ਇਹੀ ਬੇਨਤੀ ਕੀਤੀ ਸੀ, ਪਹਿਲਾਂ ਇਹ ਇੱਥੇ ਥੋੜ੍ਹੇ ਦਿਨ ਰਹਿ ਕੇ ਗਏ ਸੀ, ਫਿਰ ਇਹਨਾਂ ਦੀ ਬਦਲੀ ਕਰਤੀ ਸੀ ਤੇ ਫਿਰ ਚਲੋ ਪ੍ਰਮਾਤਮਾ ਨੇ ਸਾਡੀ ਸੁਣੀ। ਮੈਂ ਰਵੀ ਜੀ ਹੁਣਾਂ ਨੂੰ ਕਿਹਾ ਸੀ ਵੀ ਆਪਾਂ ਵੀ ਜਿੱਥੇ ਵੀ ਆਪਾਂ ਨੂੰ ਜਾਣਾ ਪੈਂਦਾ, ਐਸਐਸਪੀ ਸਾਹਿਬ ਕੋਲੇ ਜਾਣਾ ਪੈਂਦਾ, ਡੀਜੀਪੀ ਸਾਹਿਬ ਕੋਲੇ ਜਾਣਾ ਪੈਂਦਾ, ਆਪਾਂ ਜਾ ਕੇ ਆਈਏ ਤੇ ਅਸੀਂ ਕਹੀਏ ਵੀ ਐਸਐਚਓ ਸਾਹਿਬ ਨੂੰ ਸਾਨੂੰ ਬੱਧਨੀ ਨੂੰ ਹੀ ਦੇ ਦਿਓ, ਕਿਉਂਕਿ ਇਹੋ ਜਿਹੇ ਲੋਕ ਜਿਹੜੇ ਆ ਉਹ ਸਮਾਜ ਨੂੰ ਬਹੁਤ ਘੱਟ ਮਿਲਦੇ ਆ, ਜਿਹੜੇ ਆਪਦੀ ਪ੍ਰਸ਼ਾਸਨਿਕ ਸੇਵਾ ਦੇ ਨਾਲ ਨਾਲ ਸਮਾਜਿਕ ਸੇਵਾ ਵੀ ਕਰਦੇ ਹੋਣ। ਸੋ ਮੇਰੀ ਇਸ ਬੇਨਤੀ ਨੂੰ ਪ੍ਰਵਾਨ ਕੀਤਾ ਜਾਵੇ। ਦੂਜੀ ਗੱਲ ਤੁਸੀਂ ਕੀਤੀ ਸੀ ਕੈਮਰਿਆਂ ਦੀ, ਉਹ ਇੱਕ ਅਸੀਂ ਇੱਕ ਕੰਮ ਕੀਤਾ ਵੀ ਤੇ ਸਾਡੀ ਥੋੜ੍ਹੀ ਜਿਹੀ ਗਲਤੀ ਵੀ ਰਹਿ ਗਈ। ਜਦੋਂ ਇੱਥੇ ਆਈਪੀਐਸ ਸਰਫਰਾਜ਼ ਜੀ ਆਏ ਸੀ, ਉਹ ਸਾਡੇ ਗੁਆਂਢ ਹੀ ਰਹਿੰਦੇ ਸੀ, ਬਹੁਤ ਪ੍ਰੇਮ ਸੀ ਉਹਨਾਂ ਨਾਲ। ਉਹਨਾਂ ਨੇ ਦੂਜੇ ਤੀਜੇ ਦਿਨ ਮਿਲਣਾ ਗਿਲਣਾ, ਉਹਨਾਂ ਨੇ ਕਹਿਣਾ ਅੰਕਲ ਜੀ ਦੱਸੋ ਆਪਾਂ ਇੱਥੇ ਕੀ ਕਰੀਏ। ਉਹਨਾਂ ਨੇ ਸਾਨੂੰ ਕਿਹਾ ਵੀ ਇੱਥੇ ਆਪਾਂ ਕੈਮਰੇ ਲਵਾਈਏ। ਅਸੀਂ ਸਾਰੇ ਚੌਂਕਾਂ ਦੇ ਵਿੱਚ ਕੈਮਰੇ ਲਵਾਤੇ, ਆਪਦੇ ਪੱਲਿਓਂ ਪੈਸੇ ਪਾ ਕੇ, ਜਿੰਨੇ ਜਿੰਨੇ ਉਹਨਾਂ ਨੇ ਕਹੇ, ਜਿਵੇਂ ਇੱਕ ਇੱਕ ਦੋ ਦੋ ਕੈਮਰਿਆਂ ਦੇ ਲਵਾ ਕੇ ਸਾਰੇ ਚੌਂਕਾਂ ਦੇ ਵਿੱਚ ਲੱਗ ਗਏ। ਤੇ ਇਹ ਸੀ ਵੀ ਇਹਦਾ ਜਿਹੜਾ ਕੰਟਰੋਲ ਆ ਉਹ ਥਾਣੇ 'ਚ ਹੋਊਗਾ, ਪਰ ਉਹ ਬਾਅਦ ਦੇ ਵਿੱਚ ਉਸ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਸਾਡੀ ਗਲਤੀ ਇਹ ਰਹਿ ਗਈ ਵੀ ਗੁਰਮੇਲ ਸਿੰਘ ਜੀ ਤਾਂ ਇੰਨੇ ਵਧੀਆ ਵਿਅਕਤੀ ਆ ਵੀ ਮੈਂ ਕੋਈ ਦੱਸ ਨਹੀਂ ਸਕਦਾ, ਇਹ ਪੁੱਛਦੇ ਰਹਿੰਦੇ ਆ, ਜਿਵੇਂ ਉਹਨਾਂ ਦਾ ਸੁਭਾਅ ਸੀ ਨਾ, ਇਹ ਵੀ ਕਹਿਣਗੇ ਅੰਕਲ ਜੀ ਸਾਨੂੰ ਕੋਈ ਦੱਸੋ ਅਸੀਂ ਕੀ ਕਰੀਏ। ਮੈਂ ਇਹਨਾਂ ਨੂੰ ਇਹ ਦੱਸ ਨਹੀਂ ਸਕਿਆ ਵੀ ਜੀ ਆਹ ਕੰਮ ਹੋਣ ਵਾਲਾ ਹੈ, ਵੀ ਇਹਦਾ ਜਿਹੜਾ ਕੰਟਰੋਲ ਹੈ ਇਹ ਥਾਣੇ 'ਚ ਆਉਣਾ ਚਾਹੀਦਾ ਹੈ, ਉੱਥੇ ਜਿਹੜਾ ਇਹਦਾ ਐਨਵੀਆਰ ਵਗੈਰਾ ਲੱਗ ਜੇ ਤਾਂ ਜੋ ਪਤਾ ਲੱਗ ਸਕੇ ਵੀ ਜੇ ਕਿਤੇ ਕੋਈ ਵਾਰਦਾਤ ਹੁੰਦੀ ਹੈ ਸ਼ਹਿਰ ਦੇ ਵਿੱਚ ਤਾਂ ਉਸ ਦੇ ਉੱਤੇ ਗੌਰ ਕੀਤੀ ਜਾ ਸਕੇ। ਸੋ ਅਗਰ ਤੁਹਾਨੂੰ ਹੋਰ ਵੀ ਸਹਿਯੋਗ ਦੀ ਲੋੜ ਹੋਊ ਅਸੀਂ ਦੇਵਾਂਗੇ। ਉਹ ਕੈਮਰੇ ਲੱਗੇ ਹੋਏ ਆ, ਪਰ ਉਹਨਾਂ ਦਾ ਜਿਹੜੀ ਉਹਦੇ ਵਿੱਚ ਕਮੀ ਪੇਸ਼ੀ ਰਹਿੰਦੀ ਹੈ ਉਹਨੂੰ ਹੁਣ ਉਹ ਕੰਪਲੀਟ ਕਰਵਾ ਦਿਓ ਤਾਂ ਜੋ ਤੁਹਾਨੂੰ ਉੱਥੇ ਬੈਠਿਆਂ ਨੂੰ ਹੀ ਸਾਰੇ ਸ਼ਹਿਰ ਦੀ ਇਨਫੋਰਮੇਸ਼ਨ ਮਿਲ ਸਕੇ। ਦੂਜੀ ਗੱਲ ਮੈਂ ਹੱਥ ਜੋੜ ਕੇ ਬੇਨਤੀ ਕਰਦਾ, ਸਾਡੇ ਇੱਥੇ ਸਾਰੇ ਐਮਸੀ ਸਾਹਿਬਾਨ ਬੈਠੇ ਆ, ਬਈ ਪੁਲਿਸ ਨਾਲੋਂ ਵੀ ਵੱਡੀ ਜ਼ਿੰਮੇਵਾਰੀ ਤੁਹਾਡੇ ਤੇ ਹੈ, ਕਿਉਂਕਿ ਲੋਕਾਂ ਨੇ ਤੁਹਾਨੂੰ ਚੁਣਿਆ। ਅੱਜ ਤੋਂ ਤੁਸੀਂ ਸਹੁੰ ਖਾ ਲਓ ਵੀ ਆਪਾਂ ਕਿਸੇ ਗਲਤ ਬੰਦੇ ਮਗਰ ਨਹੀਂ ਜਾਣਾ। ਕਈ ਵਾਰ ਨਾ ਪ੍ਰਸ਼ਾਸਨ ਵੀ ਮਜਬੂਰ ਹੋ ਜਾਂਦਾ, ਜਦੋਂ ਆਪਾਂ ਪਿੰਡ ਦੇ ਚਾਰ ਬੰਦੇ ਉੱਠ ਕੇ ਨਾਲ ਤੁਰ ਪੈਂਦੇ ਆ, ਨਹੀਂ ਜੀ ਇਹ ਤਾਂ ਬੰਦਾ ਜੀ ਬਾਹਲਾ ਚੰਗਾ ਜੀ, ਇਹ ਤਾਂ ਐਵੇਂ ਵਿਚਾਰਾ ਫਸ ਗਿਆ ਜੀ, ਤੇ ਇਹ ਨਹੀਂ ਪਤਾ ਵੀ ਅਸੀਂ ਉਸੇ ਦੇ ਨੁਕਸਾਨ ਕਰਾਈ ਜਾਂਦੇ ਆ, ਕਿਉਂਕਿ ਉਹਨੇ ਫਿਰ ਉਸੇ ਕੰਮ 'ਚ ਪੈ ਜਾਣਾ, ਉਹਦੇ ਗਾਂਹ ਬੱਚਿਆਂ ਦਾ ਨੁਕਸਾਨ ਹੋ ਜਾਂਦਾ। ਉਹ ਇੱਕ ਲਾਈਨ ਬਣਾਈ ਜਾਂਦੇ ਹਾਂ ਅਸੀਂ। ਸਾਨੂੰ ਤਾਂ ਇਹ ਲੱਗਦਾ ਵੀ ਅਸੀਂ ਮੂੰਹ ਮੱਥਾ ਰੱਖ ਲਿਆ, ਅਸੀਂ ਆਪਦੀਆਂ ਚਾਰ ਵੋਟਾਂ ਪੱਕੀਆਂ ਕਰ ਲਈਆਂ, ਪਰ ਚਾਰ ਵੋਟਾਂ ਪੱਕੀਆਂ ਕਰਦੇ ਕਰਦੇ ਅਸੀਂ ਉਹਦਾ ਅੱਗਾ ਖਰਾਬ ਕਰੀ ਜਾਂਦੇ ਹਾਂ। ਸੋ ਸਾਡਾ ਸਾਰਿਆਂ ਦਾ ਫਰਜ਼ ਬਣਦਾ ਹੈ ਕਿ ਅਸੀਂ ਪ੍ਰਸ਼ਾਸਨ ਦਾ ਸਹਿਯੋਗ ਕਰੀਏ। ਹੁਣ ਮੈਂ ਬੇਨਤੀ ਕਰੂੰਗਾ ਐਸਐਚਓ ਸਾਹਿਬ ਨੂੰ ਵੀ ਉਹ ਆਏ ਸਾਰੇ ਸੰਗਤ ਦਾ ਧੰਨਵਾਦ ਕਰਨ। ਬਹੁਤ ਹੀ ਨੇਕ ਵਿਅਕਤੀ ਹੈ, ਬਹੁਤ ਹੀ ਮਿਲਣਸਾਰ ਵਿਅਕਤੀ ਹੈ, ਜਿਵੇਂ ਇਹਨਾਂ ਦੀ।
ਸਤਿਕਾਰਯੋਗ ਡੀਐਸਪੀ ਸਾਹਿਬ ਤੇ ਸਾਰੇ ਪਤਵੰਤੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਤਾਂ ਮੈਂ ਦੱਸਣਾ ਚਾਹੁੰਦਾ ਜੀ ਵੀ ਸਾਡੇ ਬੱਧਨੀ ਕਲਾਂ ਸ਼ਹਿਰ ਵਾਸਤੇ ਐਸਐਸਪੀ ਸਾਹਿਬ ਨੇ ਚਾਰ ਪੀਸੀਆਰ ਕਰਮਚਾਰੀ ਜਿਹੜੇ ਆ ਆਪਾਂ ਨੂੰ ਦੇਤੇ ਆ ਔਰ ਇੱਕ ਮੋਟਰਸਾਈਕਲ ਦੇਤਾ ਜੀ। ਦੂਜੀ ਜਿਹੜੀ ਕੈਮਰਿਆਂ ਦੀ ਗੱਲ ਹੈ ਜੀ, ਉਹ ਪੰਜ ਕੈਮਰੇ ਅਸੀਂ ਚਾਲੂ ਕਰਵਾ ਲਏ ਆ ਜੀ ਤੇ ਉਹ ਪੰਜਾਂ ਦਾ ਕੰਟਰੋਲ ਥਾਣੇ ਆ, ਚਾਰ ਰਹਿ ਗਏ, ਉਹ ਵੀ ਕੋਈ ਨਾ ਟੈਕਨੀਕਲ ਫਾਲਟ ਆ, ਉਹਨੂੰ ਲੱਭ ਨਹੀਂ ਰਿਹਾ। ਉਹ ਵੀ ਲੱਭ ਕੇ ਨੌ ਦੇ ਨੌ ਚਾਲੂ ਹੋ ਜਾਣਗੇ ਤੇ ਕੰਟਰੋਲ ਥਾਣੇ ਹੋਊਗਾ। ਸੈਕੰਡਲੀ ਗੱਲ ਇਹ, ਵਾਈਫਾਈ ਲਾ ਕੇ ਤੇ ਉਹਦਾ ਐਸਐਸਪੀ ਸਾਹਿਬ ਦੇ ਜਿਹੜਾ ਕੰਟਰੋਲ ਰੂਮ ਹੈ, ਉੱਥੇ ਕੰਟਰੋਲ ਚਲਾ ਜਾਊਗਾ ਜੀ।
ਉਹ ਤਾਰ ਤਾਰ ਬ੍ਰੇਕ ਹੈ ਜੀ ਇੱਕ ਇੱਥੋਂ ਵਿਚਾਲੋਂ ਅਹ ਲੋ- ਬੇਦੀ ਮਾਰਕੀਟ ਤੋਂ ਲੈ ਕੇ ਅਹ, ਥਾਣੇ ਤੱਕ ਜਿਹੜਾ ਵਿਚਾਲੇ ਆ।
ਉਹ ਕਰਵਾ ਰਹੇ ਆ ਜੀ, ਮੁੰਡਾ ਲੱਗਿਆ ਹੋਇਆ।
ਹਾਂਜੀ ਹਾਂ।
ਠੀਕ ਹੈ। ਤੇ ਜਿਹੜੀ ਗੱਲ ਇਹਨਾਂ ਨੇ ਕਹੀ ਆ ਗੋਇਲ ਸਾਹਿਬ ਨੇ, ਉਹ ਮੈਂ ਵੀ ਦੁਬਾਰਾ ਰਿਪੀਟ ਕਰਦਾ, ਮਿਹਰਬਾਨੀ ਕਰਕੇ ਜਿੰਨੇ ਆਪਾਂ ਮੋਹਤਬਰ ਪੁਰਸ਼ ਤੁਸੀਂ ਆਏ ਹੋ, ਇਹ ਮਾੜੇ ਬੰਦੇ ਦਾ ਸਾਥ ਦੇਣਾ ਜੇ ਕਿਰਪਾ ਕਰਕੇ। ਪੁਲਿਸ ਕੇਸ ਦਰਜ ਕਰਦੀ ਹੈ ਤੇ ਬੰਦਾ ਜੇਲ੍ਹ ਚਲਾ ਜਾਂਦਾ, ਤੇ ਸਰਪੰਚ, ਮੈਂਬਰ, ਨੰਬਰਦਾਰ, ਐਮਸੀ ਉਹ ਜ਼ਮਾਨਤ ਤੇ ਆਉਂਦੇ ਆ ਤੇ ਬੰਦਾ ਬਾਹਰ ਆ ਜਾਂਦਾ। ਹੁਣ ਦੇਖ ਲਓ ਅੰਦਰ ਕੌਣ ਕਰਦਾ ਤੇ ਬਾਹਰ ਕੌਣ ਕੱਢਦਾ, ਹੁਣ ਤੁਸੀਂ ਆਪੇ ਇਹਦਾ ਜਮ੍ਹਾਂ ਘਟਾਓ ਕਰ ਲਓ। ਇਸ ਕਰਕੇ ਬਰਾਏ ਮਿਹਰਬਾਨੀ ਜਿਹੜੇ ਮਾੜੇ ਬੰਦੇ ਆ, ਜਿਸ ਬੰਦੇ ਨੇ ਆ ਕੇ ਮਾੜੇ ਕੰਮ ਕਰਨੇ ਆ, ਉਹਦਾ ਸਥਾਨ ਜੇਲ੍ਹ ਦੇ ਵਿੱਚ ਹੈ, ਉਹਨੂੰ ਉੱਥੇ ਰਹਿਣ ਦਿੱਤਾ ਜਾਵੇ। ਅਸੀਂ ਪੂਰੀ ਤਨਦੇਹੀ ਨਾਲ, ਇਮਾਨਦਾਰੀ ਨਾਲ ਤੁਹਾਡੇ ਨਾਲ ਹੈ, ਤੁਹਾਡੇ ਸਹਿਯੋਗ ਦੀ ਲੋੜ ਵੀ ਹੈ ਤੇ ਤੁਹਾਡਾ ਸਹਿਯੋਗ ਦੇ ਵੀ ਰਹੇ ਹਾਂ। ਮਾੜੇ ਬੰਦੇ ਨੂੰ ਨੱਪਣ ਵਾਸਤੇ ਜੋ ਸਾਨੂੰ ਕਰਨਾ ਪਿਆ ਕਰਾਂਗੇ। ਤੁਹਾਡਾ ਇੱਥੇ ਆਉਣ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।